Honda Splendor.
Yamaha RX 100।
ਉਹ ਤੂੰ ਇੱਕ ਗੱਲ ਦੱਸ, ਤੈਨੂੰ ਕੋਈ ਬਿਮਾਰੀ ਬਮੂਰੀ ਐ? ਆ ਤੂੰ ਆਵਾਜ਼ਾਂ ਕਿਹੋ ਜਿਹੀਆਂ ਕੱਢਦਾ ਏ, ਤੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ?
ਉਹ ਮਿੱਤਰਾ, ਆਵਾਜ਼ ਦੀ ਗੱਲ ਨਾ ਕਰ, ਇਹ ਆਵਾਜ਼ ਦੀ ਮੰਡੀਰ ਫੈਨ ਹੈ।
ਕਾਹਦੀ ਆਵਾਜ਼? ਐ ਲੱਗਦਾ ਜਿਵੇਂ ਬੱਕਰੇ ਦਾ ਗਲਾ ਘੁੱਟ ਕੇ ਆਵਾਜ਼ ਕੱਢੀ ਹੁੰਦੀ ਐ।
ਉਹ ਤੈਨੂੰ ਕਿਆ ਪਤਾ, ਬੰਦਰ ਕਿਆ ਜਾਣੇ ਅਦਰਕ ਕਾ ਸਵਾਦ। ਵੀ ਜਿਨ੍ਹਾਂ ਨੇ ਵੀ ਅੱਜ ਮੈਨੂੰ ਰੱਖਿਆ ਵਾ ਨਾ, ਸਭ ਨੇ ਮੋਡੀਫਾਈ ਕਰਾ ਕੇ ਰੱਖਿਆ ਵਾ, ਉਹ ਵੀ ਸ਼ੌਂਕ ਨਾਲ।
ਕਾਹਦਾ ਮੋਡੀਫਾਈ? ਕਬਾੜੀਆਂ ਕੋਲ ਵੀ ਸਾਲੇ ਗਰਦਨ ਸਿੱਟੀ ਪਏ ਹੁੰਦੇ ਐ। ਨਾਲੇ ਤੈਨੂੰ ਦੱਸਾਂ, 5-5 ਹਜ਼ਾਰ ਨੂੰ ਜਿੰਨੇ ਮਰਜ਼ੀ ਲੈ ਲੈ ਇਹ Yamaha RX 100 ਜੇ।
ਉਹ ਤੈਨੂੰ ਕਿਆ ਪਤਾ, ਮੈਂ ਤਾਂ ਹੀ ਤੈਨੂੰ ਕਿਹਾ ਬੰਦਰ ਕਿਆ ਜਾਣੇ ਅਦਰਕ ਕੇ ਅਚਾਰ ਕਾ ਸਵਾਦ। ਬਾਈ, ਸਾਡੀ ਕਿਸੇ ਟਾਈਮ 'ਚ ਚੜ੍ਹਾਈ ਤੀ, ਪਰ ਅੱਜ ਵੀ ਸਾਡੀ ਪੂਰੀ ਚੜ੍ਹਾਈ ਹੈ। ਗੱਲ 5000 ਰੁਪਏ ਦੀ ਨਹੀਂ। ਸਾਲੇ ਸਾਲੇ ਤੂੰ ਲੱਖ ਲੱਖ ਰੁਪਏ ਦੇ ਮੋਟਰਸਾਈਕਲ ਬਣਾ ਦੇ, ਵਿੱਚ ਗਿਆ ਸਾਲਾ ਲਫਾਫਾ।
ਉਹ ਤੂੰ ਲਿਫਾਫਾ ਛੱਡ, ਮੇਰੇ 'ਚ ਫੀਚਰ ਚੈੱਕ ਕਰ, ਮੈਂ ਬਿਨਾਂ ਸਟੈਂਡ ਚੱਕੇ ਤੇ ਸਟਾਰਟ ਨਹੀਂ ਹੁੰਦਾ ਹੈਗਾ, ਠੀਕ ਹੈ?
ਉਹ ਫੀਚਰ ਹੈ ਕੋਈ ਇਹ? ਇੱਧਰ ਦੇਖ ਲੈ, ਗੀਅਰ 'ਚ ਸਟਾਰਟ ਹੋ ਜੀਦਾ।
ਫੀਚਰਾਂ ਦੇ ਨਾਲ ਨਾਲ ਅਸੀਂ ਮਾਈਲੇਜ ਦਾ ਵੀ ਧਿਆਨ ਰੱਖਦੇ ਆਂ, ਤੇਰੇ ਵਾਂਗੂ ਨਹੀਂ ਮਾਲਕ ਦਾ ਗਲਾ ਘੋਟੀ ਦਾ। ਨਾਲੇ ਹੋਰ ਦੱਸ, ਤੂੰ ਸਾਲਿਆ ਗੱਲਾਂ ਕਰਦਾ, ਕਿੱਡਾ ਕੁ ਲੈਵਲ ਦਾ ਏ ਤੂੰ? ਪਿੰਡ 'ਚ ਦਿਖਾ ਦੇ ਕਿਸੇ ਕੋਲ ਵੀ ਹੈਗਾ ਜੇ। splendor ਕੱਲੇ ਕੱਲੇ ਘਰ 'ਚ ਹੈ, ਠੀਕ ਹੈ? ਕੱਲੇ ਕੱਲੇ ਘਰ 'ਚ ਹਰ ਗਰੀਬ ਬੰਦੇ ਦੀ ਤੇ ਅਮੀਰ ਬੰਦੇ ਦੀ ਇੱਕ ਚੁਆਇਸ ਹੈ, ਠੀਕ ਹੈ, ਵੀ ਮੈਂ splendor ਲੈਣਾ।
ਮਿੱਤਰਾ, ਗਲਾ ਹੀ ਘੁੱਟਣ ਦੀ ਤੂੰ ਗੱਲ ਛੱਡ ਦੇ, ਜੇ ਊਂਠਾਂ ਨਾਲ ਯਾਰੀਆਂ ਲਾਉਣੀਆਂ ਤਾਂ ਦਰਵਾਜ਼ੇ ਘਰਾਂ ਦੇ ਖੁੱਲ੍ਹੇ ਹੀ ਰੱਖਣੇ ਪੈਣੇ। ਇਹ ਚੀਜ਼ਾਂ ਜੇਬਾਂ ਦੇਖ ਕੇ ਨਹੀਂ ਲਿਆਈਆਂ ਜਾਂਦੀਆਂ, ਇਹ ਚੀਜ਼ਾਂ ਦਿਲ ਹੋਣੇ ਚਾਹੀਦੇ ਆ ਤਾਂ ਆਉਂਦੀਆਂ, ਸਮਝ ਗਿਆ?
ਉਹ ਇਹੋ ਜਿਹੇ ਦਿਲ ਦਾ ਕਿਆ ਕਰਨਾ ਜਿਹੜੇ ਸਾਲਾ ਜੇਬਾਂ ਹੀ ਖਾ ਜਾਵੇ। ਉਹ ਨਾਲੇ ਇੱਕ ਹੋਰ ਗੱਲ ਆ, BS6 ਦੇ ਵਿੱਚ ਰੇਸ ਦਾ ਵੀ ਬਹੁਤ ਧਿਆਨ ਰੱਖਿਆ ਬਾਈ।
ਉਹ ਸਾਲਿਓ, ਰੇਸਾਂ ਦੀ ਨਾ ਗੱਲ ਕਰੀ ਜਾਓ। ਆ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ KTM 400 CC, ਉਹ ਮੇਰੇ ਭਾਈ ਨੇ ਬਹੁਤ ਬੁਰੇ ਤਰੀਕੇ ਨਾਲ ਕੱਟਿਆ ਹੋਇਆ, ਸਮਝ ਗਿਆ? ਸਾਲੇ BS6 ਛੱਡ, ਤੁਸੀਂ ਸਾਲਿਓ BS12 ਲਿਆਓ ਤਾਂ ਨਹੀਂ ਸਾਡਾ ਮੁਕਾਬਲਾ ਕਰਿਆ ਜਾਣਾ।
ਉਹ ਤੂੰ ਗੱਲਾਂ ਛੱਡ ਦੇ, ਮੇਰੇ ਪਰ ਤਾਂ ਗਾਣੇ ਵੀ ਪਤਾ ਕਿੰਨੇ ਬਣਦੇ ਆ, ਮੇਰੇ ਬਿਨਾਂ ਗਾਣਾ ਨਹੀਂ ਚੱਲਦਾ, ਠੀਕ ਹੈ? ਤੈਂ ਸੁਣਿਆ ਹੋਣਾ ਪਿੱਛੇ ਗਾਣਾ splendor ਲੰਡਾ ਕਰਾ ਕੇ ਬਾਪੂ ਤੋਂ ਗਾਲਾਂ ਖਾਣੀਆਂ। ਇਹ ਉਹੀ ਨਹੀਂ ਕਹਿੰਦੇ ਹੈਗੇ। ਯਾਮਾ ਨਾ ਆ ਗਿਆ ਕਿਸੇ ਗਾਣੇ ਦੇ ਵਿੱਚ ਹੈ, ਇੱਕ ਅੱਧੇ ਚ ਆ ਗਿਆ ਹੋਣਾ ਉਹ, ਤੈਨੂੰ ਪਤਾ ਫਿਰ ਇੱਕ ਅੱਧੀ ਦਾ ਵਿੱਚ ਨੂੰ ਸ਼ੁਰਲੀ ਅਗਲਾ ਛੱਡੇ ਦਿੰਦਾ ਏ। splendor ਬਿਨਾਂ ਗਾਣਾ ਨਹੀਂ ਕੋਈ ਚੱਲਦਾ ਹੈਗਾ।
ਤਾਂ ਹੀ ਕਹੀ ਜਾਂਦਾ ਹੋਂਡਾ ਮਿਸਟਰ ਲੌਂਡਾ, ਕੋਈ ਚੱਜ ਦਾ ਕੰਮ ਕਰ ਲਿਆ ਕਰੋ ਤੁਸੀਂ। ਉਹ ਨਾਲੇ ਤੂੰ ਕਿਆ BS6 ਦੀ ਧੌਂਸ ਜੀ ਮਾਰੀ ਜਾਂਦਾ ਹੈ? ਉਹ ਕਿਸੇ ਟਾਈਮ ਦੇ ਵਿੱਚ Yamaha RX 100 ਬਣਿਆ ਦਾ, ਉਹ ਮੁੜ ਕੇ ਮਸ਼ੀਨ ਨਾ ਬਣੀ ਐ ਨਾ ਕਦੇ ਬਣਨੀ ਐ, ਲੱਗੀ ਸਮਝ?
ਉਹ ਤੂੰ ਗੱਲਾਂ ਕਿਹੜੀਆਂ ਕਰਦਾ, BS6 ਅੱਜ ਬਣ ਰਹੇ ਆ ਨਾ, ਇਹ ਬਣਦੇ ਰਹੂਗੇ, ਤੇਰੇ ਵਾਂਗੂ ਨਹੀਂ ਬੰਦ ਹੋ ਗਏ, ਠੀਕ ਹੈ?
ਨਾਲੇ ਇੱਕ ਗੱਲ ਹੋਰ, ਮੈਂ ਤੇਰੇ ਵਿੱਚ ਜ਼ਿਆਦਾ ਨਹੀਂ ਸਟ੍ਰੇਟ ਪਾਈਪ ਪਾਇਆ ਦੇਖਿਆ, ਇੱਧਰ ਮੇਰੇ ਵਿੱਚ ਨਾ ਜਾਲੀ ਕੱਢ ਕੇ ਉਹ ਦੂਜੇ ਪਿੰਡ ਵੀ ਆਵਾਜ਼ ਸੁਣਦੀ ਐ।
ਉਹ ਮਿੱਤਰਾ, ਤੂੰ ਜਿੰਨਾ ਮਰਜ਼ੀ ਭੱਜ ਲੈ, ਜਿੰਨੀਆਂ ਮਰਜ਼ੀਆਂ ਜਾਲੀਆਂ ਕਢਵਾ ਲੈ, ਜਿੰਨਾ ਮਰਜ਼ੀ ਮੋਡੀਫਾਈ ਹੋ ਲੈ, ਵੋਟ ਮਿੱਤਰਾ ਮੇਰੀ ਓ ਜ਼ਿਆਦਾ, ਠੀਕ ਹੈ? ਕੱਲੇ ਕੱਲੇ ਘਰ ਦੇ ਵਿੱਚ splendor ਹੈ। ਨਾਲੇ ਹੋਰ ਸੁਣ ਲੈ, ਹਰ ਪੰਜਾਬੀ ਦੀ ਪਹਿਚਾਣ splendor ਮੇਰੀ ਜਾਨ।
ਉਹ ਕਿਹੜੀ ਪੰਜਾਬੀਆਂ ਦੀ ਜਾਨ? ਹਰ ਪੰਜਾਬੀ ਕਾ ਹੋਤਾ ਹੈ ਮਾਮਾ, ਨਾਮ ਹੈ ਮੇਰਾ ਜਾਮਾ। ਨਾਲੇ ਕੰਮ ਕਰਦੇ ਆ, ਲੋਕਾਂ ਕੋਲ ਤੇ ਪੁੱਛ ਲੈਂਦੇ ਆ, splendor ਦੀ ਜ਼ਿਆਦਾ ਬੁੱਕਤ ਹੈ ਜਾਂ ਯਾਮੇ ਦੀ?